ਜਉ ਤਉ ਪ੍ਰੇਮ ਖਿਲਨ ਕਾ ਚਾਉ, ਜਉ ਤਉ ਪ੍ਰੇਮ ਖਿਲਨ ਕਾ ਚਾਉ।
ਜਉ ਤਉ ਪ੍ਰੇਮ ਖਿਲਣ ਕਾ ਚਾਉ, ਜਉ ਤਉ ਪ੍ਰੇਮ ਖਿਲਣ ਕਾ ਚਾਉ।
ਜਉ ਤਉ ਪ੍ਰੇਮ ਖਿਲਨ ਕਾ ਚਾਉ, ਜਉ ਤਉ ਪ੍ਰੇਮ ਖਿਲਨ ਕਾ ਚਾਉ।
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਸਿਰ ਧਰ ਗਲੀ ਗਲੀ ਮੇਰੇ ਆਓ, ਸਿਰ ਧਰ ਗਲੀ ਗਲੀ ਮੇਰੇ ਆਓ।
ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ।
ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ।
ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ।
ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ।
ਕਲਗੀਧਰ ਦਸ਼ਮੇਸ਼ ਪਿਤਾ ਪਰ ਉਪਕਾਰੀ ਸਤਿਗੁਰੂ ਜੀ, ਧੰਨ ਧੰਨ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੀਤੇ ਹੋਏ ਮਹਾਨ ਪਰ ਉਪਕਾਰਾਂ ਨੂੰ ਯਾਦ ਕਰਦਿਆਂ ਹੋਇਆਂ ਸੰਗਤੀ ਰੂਪ ਦੇ ਵਿੱਚ ਆਪ ਸਰਬੱਤ ਸੰਗਤ ਹਰ ਰੋਜ਼ ਇਕੱਤਰਿਤ ਹੋ ਕਰਕੇ ਸ਼ਹਿਨਸ਼ਾਹ ਦੇ ਉਹਨਾਂ ਕੀਤੇ ਹੋਏ ਪਰਉਪਕਾਰਾਂ ਨੂੰ ਯਾਦ ਕਰਦੇ ਹੋ, ਕਿਉਂਕਿ ਉਹਨਾਂ ਨੇ ਜੋ ਕੁਝ ਕੀਤਾ ਆਪਣੇ ਲਈ ਨਹੀਂ, ਆਪਣੇ ਪਰਿਵਾਰ ਲਈ ਨਹੀਂ, ਆਪਣੇ ਬੱਚਿਆਂ ਲਈ ਨਹੀਂ। ਸਾਹਿਬ ਨੇ ਜੋ ਵੀ ਜੀਵਨ ਦੇ ਵਿੱਚ ਹੰਢਾਇਆ, ਜੋ ਕਮਾਇਆ, ਉਹ ਸਰਬੱਤ ਦੇ ਭਲੇ ਲਈ ਕੀਤਾ ਸਾਹਿਬ ਨੇ, ਸਮੁੱਚੀ ਮਨੁੱਖਤਾ ਦੇ ਲਈ ਕੀਤਾ ਮੇਰੇ ਸਾਹਿਬ ਨੇ। ਅੱਜ ਦਾ ਜੋ ਸਮਾਂ ਹੈ, ਇਹ ਕਲਗੀਆਂ ਵਾਲੇ ਸ਼ਹਿਨਸ਼ਾਹ ਸਰਸਾ ਨਦੀ ਤੋਂ ਪਾਰ ਹੋ ਚੁੱਕੇ ਨੇ। ਚਮਕੌਰ ਦੀ ਗੜ੍ਹੀ ਵਿੱਚ ਮੇਰੇ ਸ਼ਹਿਨਸ਼ਾਹ ਪਹੁੰਚ ਚੁੱਕੇ ਨੇ। ਆਪਣੀ ਸੁਰਤ ਨੂੰ ਟਿਕਾਓ, ਟਿਕਾ ਬਣਾਓ ਤੇ ਉਸ ਚਿੱਤਰ ਨੂੰ, ਉਸ ਸਮੇਂ ਨੂੰ ਮਹਿਸੂਸ ਕਰੋ। ਕਲਗੀਆਂ ਵਾਲੇ ਸ਼ਹਿਨਸ਼ਾਹ ਦਾ ਪਰਿਵਾਰ ਵਿਛੜ ਚੁੱਕਿਆ ਹੈ, ਤਿੰਨ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ ਹੈ।
ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਡੇ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਨਾਲ ਗੁਰੂ ਕੇ ਪਿਆਰੇ ਸਿੰਘ। ਇੱਕ ਬੰਨੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਤੇ ਤੀਜੇ ਬੰਨੇ ਗੁਰੂ ਕੇ ਮਹਿਲ ਮਾਤਾ ਸੁੰਦਰ ਕੌਰ ਜੀ, ਉਹ ਦਿੱਲੀ ਵੱਲ ਭਾਈ ਮਨੀ ਸਿੰਘ ਜੀ ਦੇ ਨਾਲ ਗਏ। ਭਾਵ ਤਿੰਨ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ ਗੁਰੂ ਸਾਹਿਬ ਜੀ ਦਾ। ਚਮਕੌਰ ਦੀ ਗੜ੍ਹੀ ਦੇ ਵਿੱਚ ਅੱਜ ਸਾਹਿਬ ਜੀ ਪਹੁੰਚੇ ਨੇ। ਭੁੱਖ ਨਿਭਾਣੇ ਨੇ, ਕੁਝ ਵੀ ਮਹਾਰਾਜ ਨੇ ਛਕਿਆ ਨਹੀਂ, ਬਹੁਤ ਦਿਨ ਹੋ ਗਏ ਨੇ। ਕੱਪੜੇ ਮਹਾਰਾਜ ਦੇ ਭਿੱਜੇ ਹੋਏ ਨੇ ਕਿਉਂਕਿ ਸਰਸਾ ਨਦੀ ਪਾਰ ਕਰਕੇ ਗਏ ਨੇ। ਸਿੰਘਾਂ ਦੇ ਕੱਪੜੇ ਵੀ ਭਿੱਜੇ ਹੋਏ ਨੇ, ਪਰ ਤਾਂ ਵੀ ਕਲਗੀਆਂ ਵਾਲੇ ਪਾਤਸ਼ਾਹ ਦੇ ਚਿਹਰੇ ਤੇ ਕੋਈ ਦੁੱਖ ਜਾਂ ਕੋਈ ਗਮੀ ਨਹੀਂ ਹੈ। ਚੜ੍ਹਦੀ ਕਲਾ ਦੇ ਵਿੱਚ ਨੇ ਮੇਰੇ ਸਾਹਿਬ ਕਿਰਪਾਲੂ ਜੀ, ਉਸ ਮਾਲਕ ਦਾ ਸ਼ੁਕਰਾਨਾ ਕਰ ਰਹੇ ਨੇ। ਤੇ ਜਿਹੜੇ ਗੁਰੂ ਸਾਹਿਬ ਜੀ ਦੇ ਸਿੰਘ ਨਾਲ ਨੇ ਜਾਂ ਗੁਰੂ ਸਾਹਿਬ ਦੇ ਵੱਡੇ ਸੁਪੁੱਤਰ ਨਾਲ ਨੇ, ਉਹ ਵੀ ਚੜ੍ਹਦੀ ਕਲਾ ਦੇ ਵਿੱਚ ਨੇ, ਕੋਈ ਵੀ ਢਹਿੰਦੀ ਕਲਾ ਵਿੱਚ ਨਹੀਂ ਹੈ। ਭਾਵੇਂ ਮੁਸੀਬਤ ਬੜੀ ਵੱਡੀ ਪਈ ਹੋਈ ਹੈ, ਤੁਸੀਂ ਵੇਖੋ ਨਾ, ਭੁੱਖ ਨਿਭਾਣਾ ਬੰਦਾ ਹੋਵੇ ਤੇ ਪੋਹ ਦਾ ਠੰਡ ਦਾ ਮਹੀਨਾ ਹੋਵੇ, ਗਿੱਲੇ ਕੱਪੜੇ ਹੋਣ ਔਰ ਚਾਰੇ ਪਾਸੇ ਜਿਹੜੀ ਸਮੇਂ ਦੀ ਹਕੂਮਤ ਹੈ ਉਹ ਜਾਨ ਦੀ ਦੁਸ਼ਮਣ ਬਣੀ ਹੋਵੇ, ਤੇ ਤੁਸੀਂ ਆਪ ਵੇਖੋ ਵੀ ਬੰਦੇ ਦੀ ਹਾਲਾਤ ਕੀ ਹੋਏਗੀ। ਬੰਦਾ ਤੇ ਬਹੁਤ ਘਬਰਾਇਆ ਹੋਏਗਾ, ਬੜਾ ਦੁਖੀ ਹੋਏਗਾ, ਪਰੇਸ਼ਾਨ ਹੋਏਗਾ। ਪਰ ਨਹੀਂ, ਗੁਰੂ ਸਾਹਿਬ ਜੀ ਇੰਜ ਨਹੀਂ ਸਨ, ਚੜ੍ਹਦੀ ਕਲਾ ਦੇ ਵਿੱਚ ਸਨ। ਹੁਣ ਹੈਰਾਨੀ ਦੀ ਗੱਲ ਇਹ ਹੈ, ਕਲਗੀਆਂ ਵਾਲੇ ਸ਼ਹਿਨਸ਼ਾਹ ਜੇ ਇੰਨਾ ਦੁੱਖ ਸਹਾਰ ਰਹੇ ਨੇ, ਇੰਨੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ, ਤੇ ਕਰ ਕਾਹਦੇ ਵਾਸਤੇ ਰਹੇ ਨੇ? ਵੈਸੇ ਤੇ ਬੜੇ ਰਾਜੇ ਮਹਾਰਾਜੇ ਦੁਨੀਆ ਤੇ ਹੋਏ, ਪਰ ਉਹ ਵੀ ਜੰਗ ਯੁੱਧ ਉਹ ਵੀ ਕਰਦੇ ਰਹੇ, ਜੰਗ ਯੁੱਧ ਉਹ ਵੀ ਬੜੇ ਬੜੇ ਕਰਦੇ ਰਹੇ, ਪਰ ਉਹਨਾਂ ਨੇ ਜੋ ਕੀਤਾ ਆਪਣੇ ਪਰਿਵਾਰ ਲਈ ਕੀਤਾ, ਆਪਣੇ ਬੱਚਿਆਂ ਲਈ ਕੀਤਾ। ਸਾਰਾ ਦੁਨੀਆ ਵਿੱਚ ਬੜੇ ਲੋਕ ਕਰਦੇ ਨੇ, ਅੱਜ ਵੀ ਲੋਕ ਬੜੇ ਲੜਾਈ ਝਗੜੇ ਤੁਸੀਂ ਵੇਖੋ ਜ਼ਮੀਨਾਂ ਪਿੱਛੇ ਹੁੰਦੇ ਨੇ, ਪਰ ਲੋਕ ਕਰਦੇ ਕਾਹਦੇ ਵਾਸਤੇ ਨੇ? ਆਪਣੇ ਬੱਚਿਆਂ ਵਾਸਤੇ, ਪਰਿਵਾਰ ਵਾਸਤੇ। ਪਰ ਮੇਰੇ ਸ਼ਹਿਨਸ਼ਾਹ ਇੱਥੇ ਕੋਈ ਆਪਣੇ ਪਰਿਵਾਰ ਵਾਸਤੇ, ਸੁੱਖ ਵਾਸਤੇ ਜਾਂ ਕੋਈ ਦੁਨਿਆਵੀ ਧਨ ਜਾਇਦਾਦ ਵਾਸਤੇ ਮਹਾਰਾਜ ਜੀ ਇਹ ਸਾਰੇ ਜਿਹੜੇ ਦੁੱਖ ਨੇ ਨਹੀਂ ਸਹਾਰ ਰਹੇ। ਸਾਹਿਬ ਕਿਰਪਾਲੂ ਜੀ ਲੋਕਾਈ ਦਾ ਭਲਾ ਕਰ ਰਹੇ ਨੇ ਤੇ ਪ੍ਰੇਮ ਦੀ ਖੇਡ ਖੇਡ ਰਹੇ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ।
ਜਿਹੜੀ ਬਾਣੀ ਵਿੱਚ ਗੁਰੂ ਸਾਹਿਬ ਜੀ ਦੇ ਬਚਨ ਆਏ ਵੀ ਜਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਪ੍ਰੇਮ ਦੀ ਖੇਡ ਮੇਰੇ ਕਲਗੀਆਂ ਵਾਲੇ ਸ਼ਹਿਨਸ਼ਾਹ ਖੇਲ ਰਹੇ ਨੇ, ਇਹ ਖੇਡ ਖੇਡ ਰਹੇ ਨੇ। ਇਹ ਬੜੀ ਨਿਆਰੀ ਖੇਡ ਹੈ। ਕੈਸੀ ਖੇਡ ਹੈ ਵੀ ਜਿੱਥੇ ਇਹ ਮੋਹ ਮੁੱਕ ਗਿਆ ਵੀ ਆ ਮੇਰੇ ਪੁੱਤਰ ਨੇ, ਪੁੱਤਰਾਂ ਦੇ ਨਾਲੋਂ ਵੱਡਾ ਮੋਹ ਹੋਰ ਕਿਹੜਾ ਹੁੰਦਾ ਹੈ ਬੰਦੇ ਦਾ? ਪਰਿਵਾਰ ਨਾਲ ਕਿੰਨਾ ਮੋਹ ਹੁੰਦਾ ਹੈ ਬੰਦੇ ਦਾ, ਬੱਚਿਆਂ ਨਾਲ ਕਿੰਨਾ ਮੋਹ ਹੁੰਦਾ ਹੈ। ਪਰ ਉੱਥੇ ਮੋਹ ਮੁੱਕ ਗਿਆ ਜਿੱਥੇ ਪ੍ਰੇਮ ਦੀ ਖੇਡ ਖੇਡੀ ਜਾ ਰਹੀ ਹੈ। ਕਿਹਦੇ ਨਾਲ ਪ੍ਰੇਮ ਹੈ? ਪਰਮੇਸ਼ਰ ਨਾਲ, ਵਾਹਿਗੁਰੂ ਅਕਾਲ ਪੁਰਖ ਦੇ ਨਾਲ। ਤੇ ਪਰਮੇਸ਼ਰ ਵੀ ਪ੍ਰੇਮ ਹੈ। ਹੁਣ ਰੱਬ ਜੀ ਦਾ ਪ੍ਰੇਮ ਹੀ ਤੇ ਹੈ ਨਾ ਜਿਹੜਾ ਪਰਮੇਸ਼ਰ ਨੇ ਆ ਇੰਨੀ ਸ੍ਰਿਸ਼ਟੀ ਸਾਜੀ ਹੈ, ਇੰਨੇ ਜੀਵ ਸਾਜੇ ਨੇ, ਔਰ ਉਹਨਾਂ ਜੀਵਾਂ ਦੇ ਰਹਿਣ ਲਈ, ਖਾਣ ਲਈ ਮਹਾਰਾਜ ਨੇ ਸਾਰਾ ਕੁਝ ਸਾਜਿਆ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਜੀ ਨੇ। ਚੰਦ, ਸੂਰਜ, ਤਾਰੇ, ਆਕਾਸ਼, ਤੁਸੀਂ ਵੇਖੋ ਧਰਤੀ, ਧਰਤੀ ਤੇ ਅਨੇਕਾਂ ਖਾਣ ਪੀਣ ਦੀਆਂ ਚੀਜ਼ਾਂ, ਪਾਣੀ, ਅਗਨ, ਹਵਾ, ਇਹ ਸਭ ਕੁਝ ਰੱਬ ਜੀ ਨੇ ਬਣਾਇਆ। ਕਾਹਦੇ ਵਾਸਤੇ? ਸਾਡੇ ਜੀਵਾਂ ਵਾਸਤੇ। ਤੇ ਜਿਨ੍ਹਾਂ ਦੀ ਖੇਡ ਰੱਬ ਜੀ ਨਾਲ, ਜਿਹੜੇ ਪ੍ਰੇਮ ਦੀ ਖੇਡ ਖੇਡ ਰਹੇ ਨੇ, ਪਰਮੇਸ਼ਰ ਜੀ ਦੀ ਸਾਜੀ ਹੋਈ ਸ੍ਰਿਸ਼ਟੀ ਵਿੱਚ ਜਦੋਂ ਕੋਈ ਗਲਤ ਜੀਵ ਆ ਜਾਂਦਾ ਹੈ, ਜਿਹੜਾ ਲੋਕਾਂ ਤੇ ਜ਼ੁਲਮ ਕਰਦਾ ਹੈ, ਤੇ ਜਿਹੜੇ ਰੱਬ ਜੀ ਨਾਲ ਪ੍ਰੇਮ ਪਾ ਕੇ ਬੈਠੇ ਹੋਏ ਨੇ, ਉਹ ਸਾਰੀ ਰੱਬ ਦੀ ਬਣਾਈ ਹੋਈ ਸ੍ਰਿਸ਼ਟੀ ਨੂੰ, ਸਾਰੇ ਜੀਵਾਂ ਨੂੰ ਉਹ ਆਪਣਾ ਸਮਝਦੇ ਨੇ ਵੀ ਇਹ ਵੀ ਸਾਡੇ ਨੇ। ਉਹਨਾਂ ਵਿੱਚ ਵਖਰੇਵਾ ਨਹੀਂ ਹੁੰਦਾ ਜਿਹੜੇ ਪ੍ਰੇਮ ਦੀ ਖੇਡ ਖੇਡਦੇ ਨੇ। ਕਲਗੀਆਂ ਵਾਲੇ ਪਾਤਸ਼ਾਹ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਪ੍ਰੇਮ ਦੀ ਖੇਡ ਰੱਬ ਜੀ ਨਾਲ ਖੇਡ ਰਹੇ ਨੇ। ਤੇ ਉਸ ਖੇਡ ਦੇ ਵਿੱਚ ਜਦੋਂ ਔਰੰਗਜ਼ੇਬ ਵਰਗੇ ਜ਼ੁਲਮ ਕਰ ਰਹੇ ਨੇ ਦੁਨੀਆ ਤੇ, ਜ਼ਾਲਮ ਜ਼ੁਲਮ ਕਰ ਰਹੇ ਨੇ, ਤੇ ਗੁਰੂ ਸਾਹਿਬ ਜੀ ਉਹਦਾ ਡਟ ਕੇ ਵਿਰੋਧ ਕਰ ਰਹੇ ਨੇ। ਮਨੁੱਖਤਾ ਦੀ ਆਜ਼ਾਦੀ ਵਾਸਤੇ, ਸੰਸਾਰ ਦੇ ਭਲੇ ਵਾਸਤੇ, ਜੀਵਾਂ ਦੇ ਜੀਵਾਂ ਨੂੰ ਸੁੱਖ ਦੇਣ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਸਾਰਾ ਜਿਹੜਾ ਜੋ ਵੀ ਆਪਣੇ ਜੀਵਨ ਵਿੱਚ ਮਹਾਰਾਜ ਨੇ ਜੋ ਕਸ਼ਟ ਦੁੱਖ ਸਹਾਰੇ ਨੇ, ਉਹ ਇਸ ਲਈ ਸਹਾਰੇ ਨੇ, ਸਾਹਿਬ ਨੇ, ਕਿਉਂਕਿ ਮਹਾਰਾਜ ਜੀ ਪਰਮੇਸ਼ਰ ਦੇ ਸਾਰੇ ਬਣਾਏ ਹੋਏ ਬੰਦਿਆਂ ਨੂੰ ਇੱਕੋ ਜਿਹਾ ਸਮਝਦੇ ਸਨ। ਤੇ ਗੁਰਬਾਣੀ ਦੇ ਇਹਨਾਂ ਬੋਲਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਖਰੇ ਉਤਰ ਰਹੇ ਸਨ, ਏਕ ਪਿਤਾ ਏਕਸ ਕੇ ਹਮ ਬਾਰਕ, ਸਾਡਾ ਪਿਤਾ ਇੱਕ ਹੈ, ਅਸੀਂ ਸਾਰੇ ਉਹਦੇ ਬੱਚੇ ਹਾਂ। ਤੇ ਜਦੋਂ ਲੋਕਾਈ ਤੇ ਜ਼ੁਲਮ ਹੋਏਗਾ ਤੇ ਗੁਰੂ ਸਾਹਿਬ ਨੇ ਡਟ ਕੇ ਵਿਰੋਧ ਕੀਤਾ ਉਹਦਾ, ਤੇ ਵਿਰੋਧ ਦਾ ਹੀ ਕਾਰਨ ਸੀ ਜੋ ਗੁਰੂ ਸਾਹਿਬ ਨੂੰ ਇੰਨਾ ਦੁੱਖ ਸਹਾਰਨਾ ਪਿਆ। ਮੇਰੇ ਸ਼ਹਿਨਸ਼ਾਹ ਚਮਕੌਰ ਦੀ ਗੜੀ ਦੇ ਵਿੱਚ ਭਾਵੇਂ ਕਿ ਜਿਹੜੇ ਥੱਕੇ ਹੋਏ ਸਿੰਘ ਸਨ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਉਹ ਆਰਾਮ ਕਰ ਰਹੇ ਨੇ, ਕਿਉਂਕਿ ਪਤਾ ਸਵੇਰੇ ਜੰਗ ਹੋਣੀ ਹੈ। ਪਰ ਕਲਗੀਆਂ ਵਾਲੇ ਪਾਤਸ਼ਾਹ ਸੌਂ ਨਹੀਂ ਰਹੇ, ਜਾਗ ਰਹੇ ਨੇ। ਰੱਬ ਵਾਹਿਗੁਰੂ ਅਕਾਲ ਪੁਰਖ ਦੇ ਸ਼ੁਕਰਾਨੇ ਵੀ ਜੁੜੇ ਹੋਏ ਨੇ ਅਤੇ ਆਪਣੇ ਪਿਆਰੇ ਸਿੰਘਾਂ ਨੂੰ ਵੇਖ ਰਹੇ ਨੇ, ਬੜੇ ਪਿਆਰ ਨਾਲ ਮੇਰੇ ਸਾਹਿਬ ਜੀ ਨਿਹਾਰ ਰਹੇ ਨੇ। ਆਪਣੇ ਜਿਹੜੇ ਪੁੱਤ ਸਨ ਨਾ, ਉਹਨਾਂ ਨੂੰ ਭਾਵੇਂ ਮਹਾਰਾਜ ਨੇ ਗੌਰ ਨਾਲ ਨਾ ਵੇਖਿਆ ਹੋਵੇ, ਪਰ ਜਿਹੜੇ ਗੁਰੂ ਦੇ ਸਿੰਘ ਸਨ ਉਹਨਾਂ ਨੂੰ ਮਹਾਰਾਜ ਜੀ ਬੜੇ ਗੌਰ ਨਾਲ ਵੇਖ ਰਹੇ ਸਨ। ਪਤਾ ਕਿਉਂ? ਕਿਉਂਕਿ ਉਹ ਬਿਨਾਂ ਕਿਸੇ ਲਾਲਚ ਤੋਂ ਗੁਰੂ ਦੇ ਪ੍ਰੇਮ ਵਿੱਚ ਜਿਹੜੇ ਗੁਰੂ ਸਾਹਿਬ ਦਾ ਸਾਥ ਦੇ ਰਹੇ ਨੇ, ਪਤਾ ਹੈ ਸਾਹਮਣੇ ਮੌਤ ਹੈ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਰਵਾਂਗੇ ਤੇ ਸਾਹਮਣੇ ਮੌਤ ਹੈ, ਪਰ ਫਿਰ ਵੀ ਉਹ ਉਸ ਦੁੱਖ ਦੇ ਵਿੱਚ, ਉਸ ਕਸ਼ਟ ਦੇ ਵਿੱਚ ਵੀ ਗੁਰੂ ਸਾਹਿਬ ਜੀ ਦੇ ਨਾਲ ਨੇ। ਉਹ ਵੀ ਪ੍ਰੇਮ ਦੀ ਖੇਡ ਖੇਡ ਰਹੇ ਨੇ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰੱਬ ਜੀ ਨਾਲ ਪ੍ਰੇਮ ਪਾ ਕੇ ਬੈਠੇ ਹੋਏ ਨੇ, ਪ੍ਰੇਮ ਦੀ ਖੇਡ ਖੇਡ ਰਹੇ ਨੇ, ਜਿਹੜੇ ਗੁਰੂ ਦੇ ਸਿੰਘ ਸਨ ਉਹ ਵੀ ਗੁਰੂ ਦੇ ਨਾਲ ਐਸਾ ਪ੍ਰੇਮ ਪਾ ਕੇ ਬੈਠੇ ਹੋਏ ਨੇ ਵੀ ਐਸਾ ਨਹੀਂ ਹੈ ਵੀ ਦਾਤਿਆ ਸੁੱਖਾਂ ਵੇਲੇ ਤੂੰ ਸਾਡਾ ਗੁਰੂ ਹੈ, ਜਦੋਂ ਖਾਣ ਪੀਣ ਨੂੰ ਲੰਗਰਾਂ ਦੇ ਵਿੱਚ ਸਭ ਕੁਝ ਮਿਲੇ, ਸੁੱਖ ਮਿਲਣ ਤੇ ਅਸੀਂ ਤੇਰੇ ਸਿੱਖ ਹਾਂ, ਤੇ ਜਦੋਂ ਕੋਈ ਦੁੱਖ ਆ ਜਾਏ, ਕਸ਼ਟ ਆ ਜਾਏ ਤੇ ਹੁਣ ਅਸੀਂ ਤੇਰੇ ਸਿੱਖ ਨਹੀਂ। ਐਸਾ ਨਹੀਂ ਸੀ। ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਉਹ ਆਪਣਾ ਸਿਰ ਤਲੀ ਤੇ ਰੱਖ ਕੇ ਆਏ ਹੋਏ ਸਨ। ਦੁਨਿਆਵੀ ਸਿਰ ਵੀ ਤੇ ਆਤਮਿਕ ਸਿਰ ਵੀ। ਆਤਮਿਕ ਸਿਰ ਤੋਂ ਭਾਵ ਕੀ ਹੈ? ਆਪਣੀ ਮੱਤ ਵੀ ਉਹ ਗੁਰੂ ਨੂੰ ਅਰਪਣ ਕਰ ਚੁੱਕੇ ਸਨ ਵੀ ਆਹ ਮੱਤ ਗੁਰੂ ਸਾਹਿਬ ਅਸੀਂ ਆਪਣੀ ਮੱਤ ਤੁਹਾਨੂੰ ਬਖਸ਼ਿਸ਼ ਕਰ ਦਿੱਤੀ ਹੈ, ਅਸੀਂ ਤੁਹਾਨੂੰ ਦੇ ਦਿੱਤੀ ਹੈ, ਤੁਸੀਂ ਸਾਡੇ ਤੇ ਕਿਰਪਾ ਕਰੋ, ਸਾਨੂੰ ਆਪਣੀ ਮੱਤ ਬਖਸ਼ਿਸ਼ ਕਰੋ। ਜਿੱਥੇ ਉਹ ਮੱਤ ਗੁਰੂ ਦੀ ਧਾਰਨ ਕਰਕੇ ਬੈਠੇ ਸਨ, ਉੱਥੇ ਸਰੀਰਕ ਰੂਪ ਦੇ ਵਿੱਚ ਵੀ ਉਹ ਆਪਣਾ ਆਪ ਗੁਰੂ ਨੂੰ ਅਰਪਣ ਕਰ ਕਰ ਚੁੱਕੇ ਸਨ। ਤੇ ਕਲਗੀਆਂ ਵਾਲੇ ਸ਼ਹਿਨਸ਼ਾਹ ਨੇ ਬੜੇ ਪਿਆਰ ਦੇ ਨਾਲ ਨਿਹਾਰਿਆ ਆਪਣੇ ਸਿੰਘਾਂ ਨੂੰ। ਪਤਾ ਸੀ ਇਹਨਾਂ ਸਿੰਘਾਂ ਨੇ ਕੱਲ ਨੂੰ ਸ਼ਹੀਦ ਹੋ ਜਾਣਾ ਹੈ। ਜਿਹੜੇ ਮੇਰੇ ਪਿਆਰੇ ਸਿੰਘ ਸਨ, ਇਹਨਾਂ ਨੇ ਕੱਲ ਨੂੰ ਸ਼ਹੀਦੀਆਂ ਪਾ ਜਾਣੀਆਂ ਨੇ। ਇਸ ਲਈ ਮੇਰੇ ਗੁਰੂ ਸਾਹਿਬ ਜੀ ਨੇ ਆਪਣੇ ਸਿੰਘਾਂ ਨੂੰ ਬੜਾ ਪ੍ਰੇਮ ਕੀਤਾ। ਕਬੀਰ ਸਾਹਿਬ ਜੀ ਜਿਹੜੇ ਬੋਲ ਸਾਨੂੰ ਕਹਿ ਰਹੇ ਨੇ, ਜਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿਰ ਦੇਣ ਲੱਗਿਆਂ ਕਾਣ ਨਹੀਂ ਕਰਨੀ, ਘਬਰਾਉਣਾ ਨਹੀਂ ਹੈ। ਅਸੀਂ ਘਬਰਾ ਜਾਂਦੇ ਹਾਂ।
ਹੁਣ ਜਿਹੜਾ ਸਿਰ ਗੁਰੂ ਸਾਹਿਬ ਜੀ ਮੰਗ ਰਹੇ ਨੇ ਜਾਂ ਜੋ ਜਿਸ ਸਿਰ ਦੀ ਗੱਲ ਸਾਹਿਬਾਂ ਦੀ ਬਾਣੀ ਕਰ ਰਹੀ ਹੈ, ਉਹ ਕਿਹੜਾ ਸਿਰ ਹੈ? ਉਹ ਹੈ ਆਪਣੀ ਮੱਤ ਗੁਰੂ ਨੂੰ ਅਰਪਣ ਕਰਨੀ, ਗੁਰੂ ਨੂੰ ਦੇ, ਗੁਰੂ ਅੱਗੇ ਗੁਰੂ ਨੂੰ ਸੌਂਪ ਦੇਣੀ ਵੀ ਆ ਮੇਰੀ ਮੱਤ ਪਈ ਹੈ ਮਹਾਰਾਜ, ਕਿ ਅਸੀਂ ਦੇਣ ਨੂੰ ਤਿਆਰ ਹਾਂ। ਗੁਰੂ ਸਾਹਿਬ ਜੀ ਦੇ ਅੱਗੇ ਜਾ ਕੇ ਸਿਰ ਰੱਖ ਦੇਣਾ, ਮੱਥਾ ਟੇਕ ਦੇਣਾ ਬੜਾ ਬੜਾ ਸੌਖਾ ਹੈ, ਪਰ ਆਪਣੀ ਮੱਤ ਗੁਰੂ ਦੇ ਅੱਗੇ ਰੱਖਣੀ ਇਹ ਬੜਾ ਔਖਾ ਕੰਮ ਹੈ। ਅਸੀਂ ਨਹੀਂ ਰੱਖ ਪਾ ਰਹੇ। ਜਦੋਂ ਅਸੀਂ ਰੱਖ ਦਾਂਗੇ, ਮੰਨ ਲਓ ਜੋ ਸਾਡੀ ਸਮਝ ਹੈ, ਜੋ ਸਾਡੀ ਸੂਝ ਹੈ, ਸਾਡੀ ਸੂਝ ਕੀ ਹੈ, ਸਾਡੀ ਸਮਝ ਕੀ ਹੈ? ਸਾਡੀ ਸਮਝ ਹਉਮੈ ਵਾਲੀ ਹੈ। ਅਸੀਂ ਇਹ ਚਾਹੁੰਦੇ ਆ ਸਭ ਲੋਕ ਸਾਨੂੰ ਚੰਗਾ ਕਹਿਣ ਤੇ ਇਹ ਇਹ ਸੁਣੀਏ ਅਸੀਂ ਵੀ ਸਭ ਤੋਂ ਵਧੀਆ ਅਸੀਂ ਆ, ਸਭ ਤੋਂ ਚੰਗੇ ਅਸੀਂ ਆ, ਭਾਵੇਂ ਅਸੀਂ ਜੋ ਵੀ ਆ। ਇਹ ਨਹੀਂ ਮਤਲਬ, ਸਾਡੀ ਸਮਝ ਇਹ ਹੈ ਵੀ ਸਭ ਲੋਕ ਸਾਨੂੰ ਚੰਗਾ ਕਹਿਣ, ਸਾਨੂੰ ਜੀ ਜੀ ਕਹਿਣ, ਭਾਵੇਂ ਅਸੀਂ ਆਪ ਜਿਹੋ ਜਿਹੇ ਮਰਜ਼ੀ ਆ। ਪਰ ਜੇ ਸਾਨੂੰ ਸਾਡੀ ਹਉਮੈ ਨੂੰ ਪੱਠੇ ਨਹੀਂ ਪੈਂਦੇ, ਸਾਡੀ ਹਉਮੈ ਨੂੰ ਖੁਰਾਕ ਨਹੀਂ ਮਿਲਦੀ, ਕੋਈ ਸਾਡਾ ਆਦਰ ਮਾਣ ਨਹੀਂ ਕਰਦਾ, ਕੋਈ ਸਾਡਾ ਸਨਮਾਨ ਨਹੀਂ ਕਰਦਾ, ਅਸੀਂ ਉਸੇ ਵੇਲੇ ਪਰੇਸ਼ਾਨ ਹੋ ਜਾਂਦੇ ਆ, ਦੁਖੀ ਹੋ ਜਾਂਦੇ ਆ। ਤੇ ਇੱਥੋਂ ਤੱਕ ਵੀ ਦੂਜਾ ਬੰਦਾ ਜੇ ਸਾਡੇ ਨਾਲ ਵਿਹਾਰ ਸਹੀ ਨਹੀਂ ਕਰ ਰਿਹਾ, ਸਾਡਾ ਉਹ ਵੈਰੀ ਬਣ ਜਾਂਦਾ ਹੈ, ਦੁਸ਼ਮਣ ਬਣ ਜਾਂਦਾ ਹੈ, ਵੀ ਸਾਡਾ ਇਹ ਆਦਰ ਮਾਣ ਨਹੀਂ ਕਰ ਰਿਹਾ, ਸਨਮਾਨ ਨਹੀਂ ਕਰ ਰਿਹਾ। ਪਰ ਸਾਹਿਬ ਜੇ ਅਸੀਂ ਆਪਣੀ ਮੱਤ ਗੁਰੂ ਨੂੰ ਅਰਪਣ ਕਰ ਦਾਂਗੇ, ਮੰਨ ਲਓ ਜੇ ਸਾਡੇ ਕੋਲ ਗੁਰੂ ਦੀ ਮੱਤ ਆ ਜਾਏਗੀ, ਫਿਰ ਕੀ ਹੋਏਗਾ? ਫਿਰ ਤੇ ਸਾਡੇ ਜੀਵਨ ਵਿੱਚੋਂ ਕੀ ਗੁਰੂ ਕਹੇਗਾ ਵੀ ਤੂੰ ਨਿੰਦਿਆ ਕਰ? ਇਹ ਗੱਲ ਦਾ ਖਿਆਲ ਕਰਿਓ। ਗੁਰੂ ਕਹੇਗਾ ਵੀ ਤੂੰ ਨਿੰਦਿਆ ਕਰ ਕਿਸੇ ਦੀ? ਗੁਰੂ ਕਦੇ ਨਹੀਂ ਕਹੇਗਾ। ਇੱਕ ਬਚਨ ਆਪਾਂ ਹਰ ਰੋਜ਼ ਨਾ ਸੋਦਰ ਰਹਿਰਾਸ ਵਿੱਚ ਪੜ੍ਹਦੇ ਹਾਂ। ਜਦੋਂ ਸੋਦਰ ਰਹਿਰਾਸ ਸਾਹਿਬ ਦਾ ਪਾਠ ਆਰੰਭ ਹੁੰਦਾ ਹੈ, ਧਿਆਨ ਦਿਓ ਇੱਧਰ, ਜਦੋਂ ਸੋ ਦਰ ਰਹਿਰਾਸ ਸਾਹਿਬ ਦਾ ਪਾਠ ਆਰੰਭ ਹੁੰਦਾ ਹੈ ਤੇ ਆਪਾਂ ਪਹਿਲਾਂ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤਿ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਹੰਕਾਰੀਆਂ ਵੱਲ ਤੇ ਨਿੰਦਕਾਂ ਵੱਲ ਕੀ ਹੈ? ਪਿੱਠ ਹੈ, ਪਰਮੇਸ਼ਰ ਦੀ ਪਿੱਠ ਹੈ। ਕਿਹਨਾਂ ਵੱਲ? ਹੰਕਾਰੀਆਂ ਵੱਲ ਤੇ ਨਿੰਦਕਾਂ ਵੱਲ। ਅਸੀਂ ਹੰਕਾਰੀ ਵੀ ਆ ਤੇ ਨਿੰਦਕ ਵੀ ਆ। ਇੱਕ ਗੱਲ ਹੋਰ ਖਿਆਲ ਕਰਿਓ, ਹੁਣ ਇਹ ਇਕੱਠਾ ਲਫ਼ਜ਼ ਕਿਉਂ ਲਿਖਿਆ ਮਹਾਰਾਜ ਨੇ, ਹੰਕਾਰੀਆਂ ਨਿੰਦਕਾਂ? ਜਿਹੜਾ ਬੰਦਾ ਹੰਕਾਰੀ ਹੋਏਗਾ ਉਹ ਨਿੰਦਕ ਵੀ ਹੋਏਗਾ।
ਜਿਹਦੇ ਅੰਦਰ ਹੰਕਾਰ ਨਹੀਂ, ਉਹ ਨਿੰਦਿਆ ਨਹੀਂ ਕਿਸੇ ਦੀ ਕਰ ਸਕਦਾ। ਇਹ ਗੱਲ ਖਿਆਲ ਕਰਿਓ। ਤਾਂ ਮਹਾਰਾਜ ਨੇ ਇਕੱਠਾ ਲਿਖਿਆ ਹੈ। ਕਦੇ ਇਹਨਾਂ ਮਹਾਰਾਜ ਦੇ ਬੋਲਾਂ ਨੂੰ ਅਸੀਂ ਬਹੁਤ ਧਿਆਨ ਨਾਲ ਪੜ੍ਹੀਏ, ਇਹਨੂੰ ਵਿਚਾਰੀਏ ਵੀ ਮਹਾਰਾਜ ਨੇ ਲਫ਼ਜ਼ ਕਿਉਂ ਲਿਖੇ, ਇਕੱਠੇ ਕਿਉਂ ਲਿਖੇ ਮਹਾਰਾਜ ਨੇ। ਕੁਝ ਹੋਰ ਵੀ ਲਿਖ ਸਕਦੇ ਸਨ ਮਹਾਰਾਜ ਜੀ, ਪਰ ਨਹੀਂ, ਇਹ ਲਿਖਿਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਹੁਣ ਹੰਕਾਰੀਆਂ ਵੱਲ ਤੇ ਨਿੰਦਕਾਂ ਵੱਲ ਪਿੱਠ ਹੋ ਗਈ। ਜਿੱਥੇ ਹੰਕਾਰ ਹੈ, ਨਿੰਦਿਆ ਉੱਥੇ ਪੈਦਾ ਹੁੰਦੀ ਹੈ। ਹੰਕਾਰੀ ਦੇ ਮੁਖ ਵਿੱਚੋਂ ਨਿੰਦਿਆ ਨਿਕਲੇਗੀ। ਜਿਹੜਾ ਬੰਦਾ ਹੰਕਾਰੀ ਨਹੀਂ, ਨਿਮਰਤਾ ਵਾਲਾ ਹੈ, ਰੱਬੀ ਪ੍ਰੇਮ ਵਿੱਚ ਭਿੱਜਾ ਹੋਇਆ ਹੈ, ਉਹ ਤੇ ਇਹ ਕਹੇਗਾ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ। ਉਹ ਨਹੀਂ ਕਿਸੇ ਨੂੰ ਮਾੜਾ ਕਹਿ ਸਕਦਾ। ਜੇ ਸਾਡੀ ਬਿਰਤੀ ਹਜੇ ਬਣੀ ਹੋਈ ਹੈ ਮਾੜਾ ਕਹਿਣ ਵਾਲੀ, ਸਮਝ ਲਓ ਅਸੀਂ ਹੰਕਾਰੀ ਹਾਂ, ਤੇ ਸਾਡੇ ਵੱਲ ਰੱਬ ਦੀ ਪਿੱਠ ਹੈ। ਖੁਸ਼ੀ ਅਸੀਂ ਚਾਹੁੰਦੇ ਹਾਂ ਰੱਬ ਦੀ, ਅਸੀਂ ਚਾਹੁੰਦੇ ਹਾਂ ਰੱਬ ਸਾਡੇ ਵੱਲ ਪਿੱਠ ਕਰ ਲਵੇ, ਅਸੀਂ ਚਾਹੁੰਦੇ ਹਾਂ ਰੱਬ ਦਾ ਸਾਡੇ ਵੱਲ ਮੁਖ ਹੋਵੇ। ਸੋ ਗੱਲ ਇਹ ਚੱਲ ਰਹੀ ਵੀ ਜੋ ਸਾਹਿਬ ਜੀ ਨੇ ਬਚਨ ਕਹੇ ਨੇ, ਜਉ ਤਉ ਪ੍ਰੇਮ ਖੇਲਣ ਕਾ ਚਾਓ। ਜੇ ਤੇਰੇ ਅੰਦਰ ਚਾਅ ਹੈ, ਚਾਅ ਹੁੰਦਾ ਹੈ ਜੀ, ਹਰ ਕੰਮ ਦਾ ਚਾਅ ਹੁੰਦਾ ਹੈ ਮਨੁੱਖ ਦੇ ਜੀਵਨ ਅੰਦਰ। ਤੇ ਕੰਮ ਉਹ ਜਿਹੜਾ ਬੰਦਾ ਚਾਅ ਨਾਲ ਕਰੇ, ਚਾਅ ਤੋਂ ਭਾਵ ਖੁਸ਼ੀ ਨਾਲ ਕਰੇ ਜਿਹੜਾ ਕੰਮ, ਕੰਮ ਅਸਲ ਵਿੱਚ ਉਹ ਹੈ। ਤੇ ਜੇ ਮਹਾਰਾਜ ਦੀ ਬਾਣੀ ਵੀ ਕਹਿੰਦੀ ਵੀ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਜੇ ਬੱਧਾ ਚੱਟੀ ਬੰਦਾ ਭਰਦਾ ਹੈ ਨਾ, ਬੱਧਾ ਚੱਟੀ ਦਾ ਭਾਵ ਕੀ ਹੈ? ਮਨ ਨਹੀਂ ਕਰ ਰਿਹਾ ਕਰਨ ਨੂੰ, ਮਨ ਦੀ ਖੁਸ਼ੀ ਨਹੀਂ ਹੈ, ਪਰ ਕਰਨਾ ਪੈ ਰਿਹਾ। ਬਹਿਣ ਨੂੰ ਜੀ ਨਹੀਂ ਕਰਦਾ ਸੰਗਤ ਵਿੱਚ, ਪਰ ਬਹਿਣਾ ਪੈ ਰਿਹਾ ਵੀ ਟਾਈਮ ਪਾਸ ਕਰਨਾ ਪੈ ਰਿਹਾ। ਉਹ ਕੀ ਹੈ? ਬੱਧਾ ਚੱਟੀ। ਤੇ ਮਹਾਰਾਜ ਕਹਿੰਦੇ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਕਹਿੰਦੇ ਉਹਦੇ ਵਿੱਚ ਕੋਈ ਗੁਣ ਨਹੀਂ, ਨਾ ਕੋਈ ਪਰਉਪਕਾਰ ਹੈ, ਉਹ ਉਹ ਕਿਸੇ ਕੰਮ ਨਹੀਂ ਹੈ। ਚਾਅ ਹੋਵੇ। ਹੁਣ ਜੇ ਸਾਡੇ ਮਨਾਂ ਅੰਦਰ ਰੱਬੀ ਪ੍ਰੇਮ ਖੇਡਣ ਦਾ ਚਾਅ ਜੇ ਹੈ ਵੀ ਅਸੀਂ ਪ੍ਰੇਮ ਦੀ ਖੇਡ ਖੇਡਣਾ ਚਾਹੁੰਦੇ ਹਾਂ ਰੱਬ ਜੀ ਨਾਲ, ਪਰਮੇਸ਼ਰ ਜੀ ਨਾਲ, ਤੇ ਪ੍ਰੇਮ ਜਿਹੜਾ ਹੈ ਨਾ, ਪ੍ਰੇਮ ਵਿੱਚ ਕੀ ਹੁੰਦਾ ਹੈ? ਦੇਣਾ ਹੁੰਦਾ ਹੈ। ਜੋ ਕੁਝ ਵੀ ਮਨੁੱਖ ਜੀਵਨ ਅੰਦਰ ਦੇ ਸਕੇ, ਜਿਹਦੇ ਨਾਲ ਪ੍ਰੇਮ ਹੈ। ਪ੍ਰੇਮ ਵਿੱਚ ਕੋਈ ਉਲਾਮਾ ਨਹੀਂ ਹੁੰਦਾ, ਕੁਝ ਲੈਣਾ ਨਹੀਂ ਹੁੰਦਾ। ਇਸ ਲਈ ਤੇ ਕਲਗੀਆਂ ਵਾਲੇ ਸ਼ਹਿਨਸ਼ਾਹ ਦੇ ਹੀ ਰਹੇ ਨੇ ਨਾ, ਪਿਤਾ ਵਾਰ ਰਹੇ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ, ਪਿਤਾ ਵਾਰਿਆ, ਪੁੱਤਰ ਵਾਰ ਰਹੇ ਨੇ, ਮਾਤਾ ਸਾਰਾ ਸਰਬੰਸ ਵਾਰ ਰਹੇ ਨੇ ਮਹਾਰਾਜ ਜੀ। ਕੀ ਹੈ? ਪ੍ਰੇਮ ਹੈ ਨਾ। ਜੇ ਪ੍ਰੇਮ ਨਾ ਹੁੰਦਾ ਤੇ ਫਿਰ ਉਲਾਮਾ ਹੁੰਦਾ ਵੀ ਰੱਬਾ ਤੂੰ ਕੀ ਕਰ ਰਿਹਾ ਮੇਰੇ ਨਾਲ, ਮੈਂ ਤੇਰਾ ਭਗਤ ਹਾਂ, ਤੂੰ ਇੰਨੇ ਦੁੱਖ ਦੇ ਰਿਹਾ ਮੈਨੂੰ, ਫਿਰ ਤੇ ਉਲਾਮਾ ਹੁੰਦਾ। ਫਿਰ ਤੇ ਕਲਗੀਆਂ ਵਾਲੇ ਕਹਿੰਦੇ ਵੀ ਮਹਾਰਾਜ ਜੀ, ਵਾਹਿਗੁਰੂ ਅਕਾਲ ਪੁਰਖ ਜੀ, ਮੈਂ ਤੁਹਾਡਾ ਦਾਸ ਹਾਂ, ਮੈਂ ਤੇ ਤੁਸੀਂ ਮੈਨੂੰ ਇੰਨੇ ਦੁੱਖ ਦੇ ਰਹੇ ਹੋ।
ਪਰ ਨਹੀਂ, ਪ੍ਰੇਮ ਵਿੱਚ ਉਲਾਮਾ ਨਹੀਂ, ਪ੍ਰੇਮ ਵਿੱਚ ਸ਼ੁਕਰ ਹੈ, ਪ੍ਰੇਮ ਵਿੱਚ ਸ਼ੁਕਰਾਨਾ ਹੈ। ਤੇ ਜੇ ਅਸੀਂ ਪ੍ਰੇਮ ਦੀ ਖੇਡ ਖੇਡਣੀ ਚਾਹੁੰਦੇ ਆ ਨਾ, ਰੱਬੀ ਪ੍ਰੇਮ ਦੀ ਖੇਡ ਖੇਡਣੀ ਚਾਹੁੰਦੇ ਆ, ਤੇ ਸਭ ਤੋਂ ਪਹਿਲਾਂ ਸ਼ੁਕਰਾਨੇ ਵਿੱਚ ਆਈਏ, ਉਲਾਮੇ ਵਿੱਚ ਨਹੀਂ। ਉਲਾਮੇ ਵਿੱਚ ਨਹੀਂ। ਤੇ ਯਤਨ ਕਰੀਏ ਵੀ ਗੁਰੂ ਦੇ ਬਚਨਾਂ ਨੂੰ ਪ੍ਰੇਮ ਦੇ ਨਾਲ ਪੜ੍ਹੀਏ, ਪ੍ਰੇਮ ਨਾਲ ਪੜ੍ਹੀਏ। ਐਵੇਂ ਨਹੀਂ ਵੀ ਠੀਕ ਹੈ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਜੇ ਅਸੀਂ ਬਸ ਕਰ ਦੇਣਾ ਹੈ ਵੀ ਛੇਤੀ ਛੇਤੀ ਕਰ ਦੇਣਾ, ਇਹ ਇਹ ਕੰਮ ਨਹੀਂ ਹੋਣਾ ਚਾਹੀਦਾ। ਪ੍ਰੇਮ ਹੋਵੇ, ਪ੍ਰੇਮ ਵੀ ਨਹੀਂ ਇਹਨੂੰ ਪੜ੍ਹਨਾ ਹੈ ਵਿਚਾਰ ਕੇ ਮਹਾਰਾਜ ਜੀ ਕੀ ਲਿਖ ਰਹੇ ਨੇ ਇਹਦੇ ਵਿੱਚ, ਕੀ ਕਹਿ ਰਹੇ ਨੇ ਮਹਾਰਾਜ ਜੀ, ਇਹ ਇਹ ਪ੍ਰੇਮ ਹੋਵੇ। ਤੇ ਉਹਦੇ ਵਾਸਤੇ ਕੀ ਹੈ? ਪ੍ਰੇਮ ਵਾਸਤੇ ਹੈ ਵੀ ਆਪਣੀ ਮੱਤ ਗੁਰੂ ਨੂੰ ਅਰਪਣ ਕਰਕੇ ਗੁਰੂ ਦੀ ਮੱਤ ਹੌਲੀ ਹੌਲੀ ਗ੍ਰਹਿਣ ਕਰੀਏ। ਸੋ ਦਾ ਰਹਿਰਾਸ ਸਾਹਿਬ ਸਾਹਿਬ ਦਾ ਭਾਵੇਂ ਪਾਠ ਹੋਵੇ, ਭਾਵੇਂ ਸੁਖਮਨੀ ਸਾਹਿਬ ਦਾ ਪਾਠ ਹੋਵੇ, ਇਹਨਾਂ ਗੁਰੂ ਦੇ ਬਚਨਾਂ ਨੂੰ ਧਿਆਨ ਦੇ ਨਾਲ ਪੜ੍ਹੀਏ, ਫਿਰ ਅੰਦਰ ਕੋਈ ਖੇਡ ਬਣੇਗੀ। ਤੇ ਉਹਦੇ ਵਾਸਤੇ ਜ਼ਰੂਰੀ ਜਿਹੜੇ ਅਸੀਂ ਆਪਣੀ ਮੱਤ ਅਨੁਸਾਰ ਜੋ ਕਰ ਰਹੇ ਹਾਂ ਜੀਵਨ ਦੇ ਅੰਦਰ, ਜੋ ਹੰਕਾਰ ਲੈ ਕੇ ਬੈਠੇ ਹਾਂ, ਜੋ ਮਾਣ ਲੈ ਕੇ ਬੈਠੇ ਹਾਂ, ਉਹਨੂੰ ਅੰਦਰੋਂ ਕੱਢ ਦਈਏ, ਉਹ ਸਾਡਾ ਮਾਣ ਖਤਮ ਹੋ ਜਾਏ। ਅਸੀਂ ਸ਼ੁਕਰਾਨੇ ਵਿੱਚ ਹਰ ਵੇਲੇ ਰਹੀਏ, ਮਾਲਕ ਜਿੱਥੇ ਸਾਨੂੰ ਰੱਖਿਆ ਪਰਮੇਸ਼ਰ ਨੇ ਉਹਦੇ ਸ਼ੁਕਰਾਨੇ ਵਿੱਚ ਰਹੀਏ। ਸਾਹਿਬ ਜੀ ਕਿਰਪਾ ਕਰਨ, ਰਹਿਮਤ ਬਖਸ਼ਿਸ਼ ਸਾਡੇ ਤੇ ਕਰਨ। ਧੰਨ ਕਲਗੀਆਂ ਵਾਲੇ ਪਾਤਸ਼ਾਹ, ਧੰਨ ਸ਼ਹਿਨਸ਼ਾਹ, ਐਸੇ ਸਤਿਗੁਰਾਂ ਤੋਂ ਬਲਿਹਾਰ ਜਾਈਏ, ਵਾਰ-ਵਾਰ ਬਲਿਹਾਰ ਜਾਈਏ ਐਸੇ ਸਤਿਗੁਰਾਂ ਤੋਂ ਜਿਨ੍ਹਾਂ ਨੇ ਐਡਾ ਵੱਡਾ ਪਰਉਪਕਾਰ ਸੰਸਾਰ ਤੇ ਕੀਤਾ, ਜਿਹਦੀ ਮਿਸਾਲ ਦੁਨੀਆ ਤੇ ਹੋਰ ਕਿਤੇ ਵੀ ਨਹੀਂ ਮਿਲਦੀ। ਕੋਈ ਦੁਨੀਆ ਤੇ ਐਸਾ ਪੀਰ ਪੈਗੰਬਰ, ਕੋਈ ਅਵਤਾਰੀ ਪੁਰਸ਼ ਨਹੀਂ ਆਇਆ ਜਿਨੇ ਦੁਨੀਆ ਦੇ ਭਲੇ ਵਾਸਤੇ, ਸੰਸਾਰ ਦੇ ਭਲੇ ਵਾਸਤੇ, ਮਨੁੱਖਤਾ ਦੇ ਮਨੁੱਖੀ ਹੱਕਾਂ ਦੇ ਲਈ ਮਹਾਰਾਜ ਜੀ ਨੇ ਜਾਂ ਕਿਸੇ ਪੀਰ ਪੈਗੰਬਰ ਨੇ ਐਸਾ ਕੁਝ ਕੀਤਾ ਹੋਵੇ। ਇਹ ਕੇਵਲ ਤਾਂ ਕੇਵਲ ਕਲਗੀਆਂ ਵਾਲੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਪਰਉਪਕਾਰ ਕੀਤੇ ਨੇ। ਸੋ ਇਹਨਾਂ ਪਰਉਪਕਾਰਾਂ ਨੂੰ ਅਸੀਂ ਹਰ ਵੇਲੇ ਯਾਦ ਰੱਖਿਆ ਕਰੀਏ। ਐਸਾ ਨਹੀਂ ਵੀ ਜਿਹੜਾ ਹੁਣ ਜਿਹੜੇ ਦਿਨ ਜਾ ਰਹੇ ਨੇ ਵੀ ਸ਼ਹੀਦੀਆਂ ਦੇ ਦਿਨ ਨੇ ਤੇ ਹੁਣ ਅਸੀਂ ਬੜਾ ਯਾਦ ਰੱਖੀਏ ਤੇ ਬਾਅਦ ਵਿੱਚ ਭੁੱਲ ਜਾਈਏ। ਨਹੀਂ, ਇਹਨਾਂ ਪਰਉਪਕਾਰਾਂ ਨੂੰ ਹਰ ਵੇਲੇ ਯਾਦ ਰੱਖੀਏ। ਹਰ ਵੇਲੇ ਕਲਗੀਆਂ ਵਾਲੇ ਪਾਤਸ਼ਾਹ ਦੇ ਕੀਤੇ ਪਰਉਪਕਾਰਾਂ ਨੂੰ ਆਪਣੀ ਸੁਰਤ ਵਿੱਚ ਵਸਾਈਏ ਤੇ ਐਸਾ ਸਾਡਾ ਵੀ ਜੀਵਨ ਬਣ ਜਾਏ ਵੀ ਅਸੀਂ ਹਰ ਵੇਲੇ ਮਾਲਕ ਦੀ ਯਾਦ ਨੂੰ ਆਪਣੇ ਹਿਰਦੇ 'ਚ ਵਸਾ ਕੇ ਰੱਖੀਏ। ਐਸੀ ਭਾਵਨਾ ਸਾਡੇ ਅੰਦਰ ਬਣ ਜਾਏ ਹਰ ਵੇਲੇ ਵੀ ਸਾਨੂੰ ਸਾਰੇ ਜੀਵਾਂ ਦਾ ਭਲਾ ਸਾਡੇ ਮਨ ਵਿੱਚ ਆ ਜਾਏ ਵੀ ਹਰ ਇੱਕ ਜੀਵ ਦਾ ਅਸੀਂ ਭਲਾ ਮੰਗੀਏ।
ਹਰ ਇੱਕ ਜੀਵ ਦਾ ਭਲਾ ਮੰਗੀਏ, ਹਰ ਇੱਕ ਨਾਲ ਪ੍ਰੇਮ ਕਰੀਏ ਵੀ ਇਹ ਸਾਰੇ ਰੱਬ ਦੇ ਜੀ ਨੇ, ਇਹ ਸਾਰੇ ਰੱਬ ਦੇ ਭੇਜੇ ਹੋਏ ਸੰਸਾਰ ਵਿੱਚ ਆਏ ਨੇ। ਜਿਵੇਂ ਅਸੀਂ ਆਪਣੇ ਜੀਵਨ ਅੰਦਰ ਜੋ ਸੁੱਖ ਸਹੂਲਤਾਂ ਚਾਹੁੰਦੇ ਆ, ਇਹ ਸੁੱਖ ਸਹੂਲਤਾਂ ਸਾਰਿਆਂ ਨੂੰ ਮਿਲਣੀਆਂ ਚਾਹੀਦੀਆਂ ਨੇ। ਐਸੀ ਭਾਵਨਾ ਸਾਡੇ ਮਨਾਂ ਅੰਦਰ ਬਣੇ, ਪਰਉਪਕਾਰੀ ਜੀਵਨ ਸਾਡਾ ਬਣੇ। ਜੋ ਸਾਡੇ ਗੁਰੂਆਂ ਨੇ ਇੰਨੇ ਪਰਉਪਕਾਰ ਕੀਤੇ ਨੇ, ਇੰਨਾ ਕੁਝ ਮਹਾਰਾਜ ਨੇ ਕੀਤਾ, ਅਸੀਂ ਓਨਾ ਤੇ ਨਹੀਂ ਕਰ ਸਕਦੇ। ਓਨਾ ਸਾਡੇ ਵਾਸਤੇ ਗੱਲ ਨਹੀਂ ਹੈ ਵੀ ਅਸੀਂ ਓਨਾ ਕੁਝ ਕਰ ਸਕੀਏ, ਪਰ ਹਾਂ, ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਓਨਾ ਸਾਨੂੰ ਜ਼ਰੂਰ ਜਿਹੜਾ ਹੈ ਜੀਵਨ ਦੇ ਅੰਦਰ ਕਰਨਾ ਚਾਹੀਦਾ ਹੈ। ਸਾਹਿਬ ਜੀ ਕਿਰਪਾ ਕਰਨ, ਰਹਿਮਤ ਬਖਸ਼ਿਸ਼ ਕਰਨ। ਆਪਣੇ ਲਈ ਸਮਾਂ ਕੱਢੀਏ, ਗੁਰਬਾਣੀ ਨੂੰ ਪੜ੍ਹੀਏ, ਗੁਰੂ ਦੇ ਬਚਨਾਂ ਨੂੰ ਬਾਰ-ਬਾਰ ਵਿਚਾਰੀਏ ਤੇ ਮਨ ਅੰਦਰ ਦ੍ਰਿੜ ਕਰੀਏ ਤੇ ਸਾਡੀ ਸੁਰਤ ਵਿੱਚ ਹਰ ਵੇਲੇ ਰੱਬ ਜੀ ਦਾ ਜਿਹੜਾ ਨਾਮ ਹੈ ਉਹ ਵਸਿਆ ਰਹੇ। ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਬਖਸ਼ਿਸ਼ ਕਰਨ। ਵਿਸਰ ਨਾਹੀ ਦਾਤਾ।